ਉੱਨੀ ਅਗਸਤ ਦੋ ਹਜ਼ਾਰ ਪੱਚੀ ਨੂੰ ਅਹਿਮਦਾਬਾਦ ਦੇ ਇੱਕ ਸਕੂਲ ਦੀ ਆਖਰੀ ਘੰਟੀ ਵੱਜਦੀ ਆ ਤੇ ਪੰਦਰਾਂ ਸਾਲ ਦਾ ਇੱਕ ਨਿਆਣ ਸਨਾਤਨੀ ਨਾਮ ਦਾ ਬੱਚਾ ਆਪਣਾ ਬੈਗ ਲੈ ਕੇ ਬਾਹਰ ਆਉਂਦਾ ਤੇ ਜਦੋਂ ਬਾਹਰ ਆਪਣੇ ਘਰ ਜਾਣ ਲਈ ਆਉਂਦਾ ਤਾਂ ਉਸ ਦਾ ਸਰੀਰ ਖੂਨ ਨਾਲ ਲੱਥਪੱਥ ਸੀ। ਉੱਥੇ ਖੜੇ ਟੀਚਰ ਤੇ ਬੱਚੇ ਇਹ ਸਭ ਦੇਖ ਕੇ ਹੈਰਾਨ ਹੋ ਰਹੇ ਸੀ ਕਿ ਇਹ ਸਭ ਕੀ ਹੋ ਰਿਹਾ ਤੇ ਆਖਿਰ ਇਹ ਸਭ ਕਿਸ ਨੇ ਕੀਤਾ। ਟੀਚਰਾਂ ਦਾ ਕਹਿਣਾ ਸੀ ਕਿ ਨਿਆਣ ਕਾਫੀ ਜ਼ਿਆਦਾ ਵਧੀਆ ਤੇ ਬਹੁਤ ਹੀ ਚੰਗੇ ਦਿਲ ਦਾ ਮੁੰਡਾ ਸੀ। ਉਹ ਆਪਣੇ ਪਿਆਰੇ ਸੁਭਾਅ ਕਰਕੇ ਹਰ ਇੱਕ ਬੱਚੇ ਤੇ ਟੀਚਰਾਂ ਦਾ ਪਸੰਦ ਦਾ ਹੋਇਆ ਕਰਦਾ ਸੀ। ਨਾਲ ਇੱਕ ਛੋਟੇ ਜਿਹੇ ਟੱਬਰ ਚੋਂ ਬਿਲੋਂਗ ਕਰਦਾ ਸੀ, ਜਿੱਥੇ ਨਿਆਣ ਦੇ ਮਾਪਿਓ, ਚਾਚਾ ਚਾਚੀ, ਉਹਨਾਂ ਦਾ ਮੁੰਡਾ ਨਿਆਣ ਤੇ ਉਹਦੀ ਦਾਦੀ ਰਹਿੰਦੇ ਸੀ। ਆਪਣੇ ਘਰ ਦਾ ਵੱਡਾ ਮੁੰਡਾ ਹੋਣ ਕਰਕੇ ਨਿਆਣ ਘਰ ਵਿੱਚ ਸਾਰਿਆਂ ਦਾ ਚਹੇਤਾ ਸੀ, ਕਿਉਂਕਿ ਉਹ ਕਾਫੀ ਜ਼ਿਆਦਾ ਕਾਬਿਲ ਤੇ ਮਿਹਨਤ ਕਰਨ ਵਾਲਾ ਸੀ। ਸਾਰੇ ਪਰਿਵਾਰ ਦਾ ਜਿਹੜਾ ਹਾਸਾ ਖੇਡਾ ਸੀ, ਉਹ ਸਭ ਨਿਆਣ ਨਾਲ ਹੀ ਜੁੜਿਆ ਹੋਇਆ ਸੀ ਤੇ ਜੇ ਆਪਾਂ ਕਹਿ ਸਕਦੇ ਹਾਂ ਕਿ ਉਹ ਆਪਣੇ ਪਰਿਵਾਰ ਦੀ ਜਾਨ ਸੀ। ਨਿਆਣ ਅਹਿਮਦਾਬਾਦ ਦੇ Seventh Day Adventist Higher School ਦੀ ਦਸਵੀਂ ਕਲਾਸ ਵਿੱਚ ਪੜ੍ਹਦਾ ਸੀ। ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਨਿਆਣ ਦਾ ਜਿਹੜਾ ਛੋਟਾ ਭਰਾ ਸੀ, ਯਾਨੀ ਕਿ ਕਜ਼ਨ ਸੀ, ਉਹਦੀ ਸਕੂਲ ਦੀਆਂ ਪੌੜੀਆਂ ਤੇ ਚੱਲਦੇ ਹੋਏ ਇੱਕ ਜਵਾਕ ਨਾਲ ਬਾਂਹ ਲੱਗ ਜਾਂਦੀ ਆ। ਜਦੋਂ ਬਾਂਹ ਲੱਗ ਜਾਂਦੀ ਹੈ ਤਾਂ ਉਹਨਾਂ ਵਿੱਚ ਬਹਿਸ ਸ਼ੁਰੂ ਹੋ ਜਾਂਦੀ ਹੈ। ਥੋੜਾ ਬਹੁਤ ਲੜਾਈ ਝਗੜਾ, ਜਿੱਦਾਂ ਕਿ ਯਾਰ ਆਪਾਂ ਵੀ ਸਕੂਲ ਵਿੱਚ ਪੜ੍ਹੇ ਆ, ਆਪਾਂ ਵੀ ਲੜ ਪੈਂਦੇ ਆ, ਪਰ ਆਪਾਂ ਉਹ ਪਲਾਂ ਨੂੰ ਇੰਨਾ ਨਹੀਂ ਵਧਾਉਂਦੇ। ਆਪਾਂ ਕੁਝ ਹੀ ਪਲਾਂ ਬਾਅਦ ਉਹ ਗੱਲਾਂ ਨੂੰ ਭੁੱਲ ਜਾਂਦੇ ਆ। ਇਦਾਂ ਹੀ ਉਹਨਾਂ ਬੱਚਿਆਂ ਵਿੱਚ ਲੜਾਈ ਹੋਈ। ਨਿਆਣ ਦਾ ਕਜ਼ਨ ਸਾਰੀ ਗੱਲ ਜਾ ਕੇ ਆਪਣੇ ਭਰਾ ਨਿਆਣ ਨੂੰ ਦੱਸਦਾ। ਨਿਆਣ ਉਸ ਬੱਚੇ ਕੋਲ ਆਉਂਦਾ ਤੇ ਉਸ ਬੱਚੇ ਨੂੰ ਸਮਝਾਉਂਦਾ, ਬਹੁਤ ਪਿਆਰ ਨਾਲ ਸਮਝਾਉਂਦਾ ਤੇ ਸਮਝਾਉਣ ਤੋਂ ਬਾਅਦ ਉਹ ਆਪਣੇ ਰਾਹ ਤੁਰ ਪੈਂਦੇ ਨੇ। ਫਿਰ ਦਿਨ ਆਉਂਦਾ ਉੱਨੀ ਅਗਸਤ ਦਾ। ਨਿਆਣ ਆਪਣੇ ਘਰੋਂ ਤਿਆਰ ਹੋ ਕੇ, ਵਧੀਆ ਰਾਜੀ ਖੁਸ਼ੀ ਹੋ ਕੇ ਆਪਣੇ ਘਰੋਂ ਸਕੂਲ ਲਈ ਨਿਕਲਦਾ। ਸਾਰਾ ਦਿਨ ਸਕੂਲ ਵਿੱਚ ਵਧੀਆ ਆਪਣੇ ਦੋਸਤਾਂ ਮਿੱਤਰਾਂ ਨਾਲ, ਟੀਚਰਾਂ ਨਾਲ ਪੜ੍ਹਾਈ ਕਰਦਾ, ਦਿਨ ਗੁਜ਼ਾਰਦਾ ਤੇ ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਸਕੂਲ ਚੋਂ ਵਾਪਸ ਨਿਕਲਦਾ। Times of India the report ਦੇ ਅਕੋਰਡਿੰਗ ਨਿਆਣ ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਜਦੋਂ ਸਕੂਲ ਦੇ ਕੈਂਪਸ ਤੋਂ ਬਾਹਰ ਆਉਂਦਾ ਤੇ ਸਕੂਲ ਚੋਂ ਬਾਹਰ ਨਿਕਲਦਾ ਤਾਂ ਦੁਬਾਰਾ ਲਗਭਗ ਬਾਰਾਂ ਵੱਜ ਕੇ ਚੁਰੰਜਾ ਮਿੰਟ ਤੇ ਸਕੂਲ ਵਿੱਚ ਦੁਬਾਰਾ ਐਂਟਰ ਕਰਦਾ, ਆਪਣੇ ਢਿੱਡ ਨੂੰ ਫੜੇ ਹੋਏ। ਉਸ ਦੀ ਬਾਡੀ ਬਲੱਡ ਨਾਲ ਸਣੀ ਹੋਈ ਸੀ ਤੇ ਨਿਆਣ ਦੀ ਇਸ ਹਾਲਤ ਨੂੰ ਦੇਖ ਕੇ ਸਕੂਲ ਖੜੇ ਬੱਚੇ ਤੇ ਟੀਚਰ ਹੈਰਾਨ ਹੋ ਰਹੇ ਸੀ ਕਿ ਇਹ ਸਭ ਕੀ ਹੋ ਰਿਹਾ। ਇੱਥੇ ਸਭ ਤੋਂ ਅਜੀਬ ਗੱਲ ਇਹ ਹੈ ਕਿ ਜਦੋਂ ਨਿਆਣ ਇਸ ਹਾਲਤ ਵਿੱਚ ਸਕੂਲ ਵਿੱਚ ਆ ਕੇ ਡਿੱਗਦਾ ਤਾਂ ਉੱਥੇ ਚਾਰੇ ਪਾਸੇ ਸਰਨਾਟਾ ਹੋ ਜਾਂਦਾ। ਬੱਚਿਆਂ ਤੇ ਟੀਚਰਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਲਗਭਗ ਤੀਹ ਤੋਂ ਚਾਲੀ ਮਿੰਟ ਤੱਕ ਨਿਆਣ ਉਦਾਂ ਹੀ ਪਿਆ ਰਹਿੰਦਾ, ਨਾ ਹੀ ਕੋਈ ਟੀਚਰ ਤੇ ਨਾ ਹੀ ਕੋਈ ਹੋਰ ਸਟਾਫ ਮੈਂਬਰ ਉਸ ਬੱਚੇ ਨੂੰ ਹਸਪੀਟਲ ਲੈ ਕੇ ਜਾਣ ਦੀ ਕੋਸ਼ਿਸ਼ ਨਹੀਂ ਕਰਦੇ। ਪਰ ਜਦੋਂ ਨਿਆਣ ਦੀ ਮਾਂ ਤੇ ਆਂਟੀ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਉਹ ਜਲਦੀ ਨਾਲ ਸਕੂਲ ਵਿੱਚ ਆਉਂਦੀਆਂ ਤੇ ਬਿਨਾਂ ਦੇਰ ਕੀਤੇ ਨਿਆਣ ਇੱਕ ਰਿਕਸ਼ੇ ਵਿੱਚ ਬਿਠਾ ਕੇ ਅਹਿਮਦਾਬਾਦ ਦੇ ਇੱਕ ਪ੍ਰਾਈਵੇਟ ਸਰਦਾਰ ਪਟੇਲ ਨਾਮ ਦੇ ਹਸਪੀਟਲ ਵਿੱਚ ਐਡਮਿਟ ਕਰਵਾਉਂਦੀਆਂ ਨੇ। ਤੇ ਸਕੂਲ ਅਥਾਰਟੀਜ਼ ਦਾ ਕਹਿਣਾ ਕਿ ਨਿਆਣ ਦੇ ਬੇਹੋਸ਼ ਹੋਣ ਤੋਂ ਛੇ ਮਿੰਟ ਬਾਅਦ ਹੀ ਉੱਥੇ ਐਂਬੂਲੈਂਸ ਆ ਗਈ ਸੀ, ਹਾਲਾਂਕਿ ਨਿਆਣ ਦੀ ਮਦਰ ਤੇ ਆਂਟੀ ਉਹਨੂੰ ਉਸ ਤੋਂ ਪਹਿਲਾਂ ਹੀ ਹਸਪੀਟਲ ਲਿਜਾ ਚੁੱਕੀਆਂ ਸੀ। ਕਿੰਨੀ ਦਰਦਨਾਕ ਗੱਲ ਹੈ ਇਹ ਕਿ ਬੱਚਾ ਤੀਹ ਪੈਂਤੀ ਮਿੰਟ ਤੱਕ ਆਪਣੀ ਸਕੂਲ ਵਿੱਚ ਤੜਪਦਾ ਰਿਹਾ, ਪਰ ਕਿਸੇ ਨੇ ਵੀ ਉਹਦੀ ਮਦਦ ਨਹੀਂ ਕੀਤੀ। ਉਹਦੇ ਘਰ ਦੇ ਆਏ ਤੇ ਉਹਨੂੰ ਹਸਪਤਾਲ ਲੈ ਕੇ ਗਏ। ਹਾਲਾਂਕਿ ਹਸਪਤਾਲ ਵਾਲਿਆਂ ਨੇ ਨਾਲ ਦੀ ਨਾਲ ਹੀ ਨਿਆਣ ਦਾ ਟਰੀਟਮੈਂਟ ਸ਼ੁਰੂ ਕਰ ਦਿੱਤਾ ਸੀ, ਪਰ ਨਿਆਣ ਦੇ ਸਰੀਰ ਵਿੱਚੋਂ ਬਲੱਡ ਬਹੁਤ ਜ਼ਿਆਦਾ ਨਿਕਲ ਗਿਆ ਸੀ ਤੇ ਜਿਸ ਕਰਕੇ ਉਹਦੇ ਵਿੱਚ ਲੜਨ ਦੀ ਹਿੰਮਤ ਨਹੀਂ ਰਹੀ ਸੀ। ਹਸਪਤਾਲ ਵਾਲਿਆਂ ਨੇ ਕਾਫੀ ਕੋਸ਼ਿਸ਼ ਕੀਤੀ, ਕਾਫੀ ਘੰਟਿਆਂ ਤੱਕ ਨਿਆਣ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਸਰੀਰ ਵਿੱਚੋਂ ਬਲੱਡ ਜ਼ਿਆਦਾ ਨਿਕਲ ਕਰਕੇ ਨਿਆਣ ਆਪਣਾ ਦਮ ਤੋੜ ਗਿਆ ਤੇ ਜੇ ਉਹਨੂੰ ਟਾਈਮ ਤੇ ਹਸਪਤਾਲ ਲਿਜਾਇਆ ਗਿਆ ਹੁੰਦਾ ਤੇ ਨਿਆਣ ਦੀ ਜਾਨ ਬਚ ਜਾਂਦੀ।
ਤੇ ਹੁਣ ਗੱਲ ਆਉਂਦੀ ਹੈ ਕਿ ਆਖਿਰ ਕਿਉਂ ਇਹ ਉੱਨੀ ਅਗਸਤ ਦਾ ਦਿਨ ਨਿਆਣ ਤੇ ਉਹਦੇ ਟੱਬਰ ਲਈ ਇੰਨਾ ਭਿਆਨਕ ਬਣਿਆ। ਜਦੋਂ ਨਿਆਣ ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਸਕੂਲ ਤੋਂ ਬਾਹਰ ਨਿਕਲਦਾ ਤਾਂ ਉਹੀ ਅੱਠਵੀਂ ਕਲਾਸ ਦਾ ਬੱਚਾ, ਜਿਸ ਦੀ ਪੌੜੀਆਂ ਤੇ ਬਾਂਹ ਲੱਗਣ ਕਰਕੇ ਨਿਆਣ ਦੇ ਭਰਾ ਦੀ ਲੜਾਈ ਹੋਈ ਸੀ, ਉਹ ਮੁੰਡਾ ਇੱਕ ਹੋਰ ਆਪਣੇ ਦੋਸਤ ਨਾਲ, ਜਿਹੜਾ ਕਿ ਸਕੂਲ ਵਿੱਚ ਨਵਾਂ ਹੀ ਲੱਗਿਆ ਸੀ ਹਲੇ ਚਾਰ ਮਹੀਨੇ ਪਹਿਲਾਂ, ਉਸ ਨਾਲ ਨਿਆਣ ਦਾ ਰਾਹ ਗਿਰਦਾ ਤੇ ਉਸ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੰਦਾ। ਤੇ ਇਹਦਾ ਬਹਿਸ ਕਰਦੇ ਕਰਦੇ ਜਦੋਂ ਇਹ ਗਾਲੀ ਗਲੋਚ ਦੇ ਉੱਤੇ ਆਉਂਦਾ ਤਾਂ ਨਿਆਣ ਵੀ ਅੱਗੋਂ ਰਿਸਪੌਂਸ ਦਿੰਦਾ ਤੇ ਇਦਾਂ ਗਾਲੀ ਗਲੋਚ ਹੁੰਦੇ ਹੁੰਦੇ ਉਹ ਅੱਠ ਸਾਲ ਦਾ ਬੱਚਾ ਆਪਣੇ ਬੈਗ ਵਿੱਚੋਂ ਇੱਕ ਪੇਪਰ ਕਟਰ ਕੱਢਦਾ ਤੇ ਨਿਆਣ ਉੱਤੇ ਬੜੀ ਬੇਰਹਿਮੀ ਨਾਲ ਲਗਾਤਾਰ ਉਹ ਪੇਪਰ ਕਟਰ ਨਾਲ ਵਾਰ ਕਰਦਾ। ਨਿਆਣ ਆਪਣੀ ਜਾਨ ਬਚਾਉਣ ਲਈ ਆਪਣਾ ਢਿੱਡ ਫੜ ਕੇ ਸਕੂਲ ਵੱਲ ਨੂੰ ਭੱਜਦਾ ਤੇ ਉੱਥੇ ਜਾ ਕੇ ਬੇਹੋਸ਼ ਹੋ ਜਾਂਦਾ। ਤੇ ਹੁਣ ਗੱਲ ਆਉਂਦੀ ਹੈ ਕਿ ਉਹ ਅੱਠਵੀਂ ਕਲਾਸ ਦਾ ਬੱਚਾ ਫੜਿਆ ਕਿਵੇਂ ਗਿਆ ਤੇ ਆਖਿਰ ਉਹਦਾ ਦਿਮਾਗ ਇਸ ਮਰਡਰ ਲਈ ਕਿਵੇਂ ਪ੍ਰੀ ਪਲਾਨ ਹੋਇਆ। ਉਹਨੇ ਇਹ ਸਭ ਕੁਝ ਸਕੂਲ ਵਿੱਚੋਂ ਸਿੱਖਿਆ ਸੀ ਜਾਂ ਕਿਸੇ ਸੋਸ਼ਲ ਮੀਡੀਆ ਤੋਂ ਸਿੱਖਿਆ ਸੀ ਜਾਂ ਫਿਰ ਉਸਦੇ ਘਰ ਦਾ ਮਾਹੌਲ ਹੀ ਇਦਾਂ ਦਾ ਸੀ। ਪੁਲਿਸ ਇਨਵੈਸਟੀਗੇਟ ਹੋਈ ਤਾਂ ਪਤਾ ਲੱਗ ਗਿਆ ਕਿ ਜਿਹੜਾ ਅੱਠਵੀਂ ਕਲਾਸ ਦਾ ਬੱਚਾ ਸੀ ਇਹ ਇਹ ਲਗਭਗ ਪਿਛਲੇ ਚਾਰ ਸਾਲਾਂ ਤੋਂ ਇਦਾਂ ਹੀ ਸਕੂਲ ਵਿੱਚ ਗੁੰਡਾਗਰਦੀ ਕਰਦਾ ਸੀ, ਗੰਦੀ ਭਾਸ਼ਾ ਯੂਜ਼ ਕਰਦਾ ਸੀ, ਗਾਲੀ ਗਲੋਚ ਕਰਦਾ ਸੀ। ਪਰ ਸਕੂਲ ਦੀਆਂ ਅਥਾਰਟੀਜ਼ ਹਮੇਸ਼ਾ ਇਹ ਚੀਜ਼ਾਂ ਨੂੰ ਸਕੂਲ ਵਿੱਚ ਹੀ ਕਵਰ ਕਰ ਦਿੰਦੀਆਂ ਸੀ। ਹਾਲਾਂਕਿ ਇਹਨਾਂ ਦੀ ਇਹ ਸਭ ਤੋਂ ਵੱਡੀ ਗਲਤੀ ਸੀ, ਉਹਨਾਂ ਨੂੰ ਬੱਚੇ ਦੇ ਪੇਰੈਂਟਸ ਨੂੰ ਇਨਵੋਲਵ ਕਰਨਾ ਚਾਹੀਦਾ ਸੀ, ਪਰ ਸਕੂਲ ਦੀਆਂ ਅਥਾਰਟੀਜ਼ ਨੇ ਇਦਾਂ ਦਾ ਕੁਝ ਵੀ ਨਹੀਂ ਕੀਤਾ ਕਿਉਂਕਿ ਇਸ ਦਾ ਵੱਡਾ ਰੀਜ਼ਨ ਸੀ ਪੈਸਾ ਤੇ ਨਾਮ। ਸਕੂਲ ਦਾ ਨਾਮ ਖਰਾਬ ਹੋ ਜਾਂਦਾ। ਤੇ ਇਹ ਅੱਠਵੀਂ ਕਲਾਸ ਦੇ ਬੱਚੇ ਦਾ ਚਾਰ ਸਾਲਾਂ ਦਾ ਪਣਪਦਾ ਗੁੱਸਾ ਨਿਆਣ ਸਨਾਤਨੀ ਦੀ ਜਾਨ ਲੈ ਕੇ ਬੈਠ ਗਿਆ। ਸਕੂਲ ਦੇ ਬਾਹਰ ਦੀ ਸੀਸੀਟੀਵੀ ਤੋਂ ਬੱਚੇ ਦੀ ਪਛਾਣ ਹੋਈ, ਸਕੂਲ ਦੇ ਰਜਿਸਟਰਾਂ ਵਿੱਚੋਂ ਬੱਚੇ ਦੇ ਕੰਟੈਕਟ ਨੰਬਰ ਕੱਢ ਕੇ ਪੇਰੈਂਟਸ ਤੱਕ ਪਹੁੰਚਿਆ ਗਿਆ ਤੇ ਉਹਨਾਂ ਦੋਨਾਂ ਬੱਚਿਆਂ ਦੀਆਂ ਕੀਤੀਆਂ ਹੋਈਆਂ ਇੰਸਟਾਗ੍ਰਾਮ ਚੈਟਸ ਤੋਂ ਇਹ ਸਾਰੀਆਂ ਚੀਜ਼ਾਂ ਕਲੈਰੀਫਾਈ ਹੋਈਆਂ, ਜਿਸ ਵਿੱਚ ਉਹ ਬੱਚਾ ਇੱਕ ਦੋਸਤ ਨੂੰ ਕਹਿ ਰਿਹਾ, ਜਿੱਦਾਂ ਕਿ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਬੱਚਾ ਕਹਿ ਰਿਹਾ ਕਿ ਚਾਕੂ ਤੂੰ ਮਾਰਿਆ ਸੀ? ਤਾਂ ਅੱਗੋਂ ਦੂਜਾ ਬੱਚਾ ਕਹਿੰਦਾ ਹਾਂ ਮੈਂ ਮਾਰਿਆ ਸੀ। ਤਾਂ ਬੱਚਾ ਕਹਿੰਦਾ ਕਿ ਸ਼ਾਇਦ ਉਹ ਮਰ ਚੁੱਕਿਆ। ਤਾਂ ਅੱਗੋਂ ਦੂਜਾ ਬੱਚਾ ਕਹਿੰਦਾ ਕਿ ਛੱਡ, ਹੁਣ ਜੋ ਹੋਣਾ ਸੀ ਉਹ ਹੋ ਗਿਆ। ਤਾਂ ਫਿਰ ਅੱਗੋਂ ਬੱਚਾ ਰਿਪਲਾਈ ਕਰਦਾ ਕਿ ਧਿਆਨ ਰੱਖ, ਥੋੜੇ ਟਾਈਮ ਲਈ ਤੂੰ ਅੰਡਰਗਰਾਉਂਡ ਹੋ ਜਾ। ਹੁਣ ਤੁਸੀਂ ਆਪ ਸੋਚੋ ਕਿ ਜਿਸ ਬੱਚਿਆਂ ਦੀ ਸੋਚ ਇਸ ਹੱਦ ਤੱਕ ਪਹੁੰਚ ਚੁੱਕੀ ਆ, ਉਹਨਾਂ ਦਾ ਭਵਿੱਖ ਅੱਗੇ ਜਾ ਕੇ ਕਿਹੋ ਜਿਹਾ ਹੋਊਗਾ। ਨਿਆਣ ਦੇ ਮਾਪਿਆਂ ਦਾ ਕਹਿਣਾ ਕਿ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਕੂਲ ਵਾਲਿਆਂ ਨੇ ਇੱਕ ਵੱਡਾ ਪਾਣੀ ਦਾ ਟੈਂਕਰ ਮੰਗਾ ਕੇ ਉੱਥੇ ਸਾਰੇ ਸਬੂਤ ਮਿਟਾਏ, ਸੀਸੀਟੀਵੀ ਫੁਟੇਜ ਵੀ ਡਿਲੀਟ ਕੀਤੀ ਗਈ। ਨਿਆਣ ਦੇ ਮਾਪੇ ਚਾਹੁੰਦੇ ਨੇ ਕਿ ਜਿੱਦਾਂ ਸਾਡੇ ਬੱਚੇ ਨਾਲ ਹੋਇਆ ਉਦਾਂ ਹੀ ਉਸ ਬੱਚੇ ਨਾਲ ਹੋਣਾ ਚਾਹੀਦਾ, ਤਾਂ ਜੋ ਉਸ ਬੱਚੇ ਦੇ ਮਾਪਿਆਂ ਨੂੰ ਵੀ ਪਤਾ ਲੱਗੇ ਕਿ ਇੱਕ ਜਵਾਨ ਔਲਾਦ ਖੋਣ ਦਾ ਦੁੱਖ ਕੀ ਹੁੰਦਾ। ਸੋ ਤੁਹਾਡੇ ਕੀ ਵਿਚਾਰ ਨੇ ਇਸ ਕੇਸ ਬਾਰੇ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਧੰਨਵਾਦ ਜੀ।